ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਜਿਹੜੀ ਕਾਨਫਰੰਸ ਹੋਈ ਸੀ, ਮਤਲਬ ਆਜ਼ਾਦ ਡੇਅਰੀ ਫਾਰਮਰਸ ਐਸੋਸੀਏਸ਼ਨ ਮਾਨਸਾ ਵਿਖੇ ਜਿਹੜਾ ਦੂਸਰਾ ਮੇਲਾ ਹੋ ਰਿਹਾ ਹੈ, ਉਹਦੀ ਤੁਹਾਨੂੰ ਉੱਤੇ ਸਨੈਪ ਵੀ ਲਾ ਦਿਆਂਗੇ। ਉਹਦੇ ਸਬੰਧ ਵਿੱਚ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਸਰਦਾਰ ਪਰਮਜੀਤ ਸਿੰਘ ਮਾਟਾ ਪ੍ਰਧਾਨ ਤੇ ਬਾਕੀ ਸਾਰੇ ਚਿਹਰਿਆਂ ਨੂੰ ਹੀ ਤੁਸੀਂ ਜਾਣਦੇ ਹੋ। ਵੈਸੇ ਜੇ ਕੱਲੇ ਕੱਲੇ ਦਾ ਨਾਂ ਲੈਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜੂ, ਕਿਉਂ ਕੰਮ ਦਾ ਟਾਈਮ ਹੈ, ਸਾਰੇ ਵੀਰਾਂ ਦਾ ਟਾਈਮ ਨਾਲ ਜਾਣਾ। ਤੇ ਇਹ ਮੇਲਾ ਹੈ ਜਿਹੜਾ ਮਤਲਬ ਦਸੰਬਰ 2, 3, 4 ਹੈ ਨਾ, 2, 3, 4 ਕੋਟੜਾ ਕਲਾਂ ਦੇ ਪਿੰਡ ਹੈ। ਕੋਟੜਾ ਕਲਾਂ ਤੋਂ ਪ੍ਰਧਾਨ ਸਾਹਿਬ ਕਿਹੜੀ ਰੋਡ ਆ ਉਹ? ਮੂਲਾ ਸਿੰਘ ਵਾਲਾ ਰੋਡ ਦੇ ਉੱਤੇ ਹੈ। ਕੋਟੜਾ ਕਲਾਂ ਤੋਂ ਮੂਲਾ ਸਿੰਘ ਰੋਡ ਨੂੰ ਜਾਂਦੀ ਹੈ ਤੇ ਜ਼ਿਲ੍ਹਾ ਹੈ ਮਾਨਸਾ ਦੋਸਤੋ। ਤੇ ਇਹਦੇ ਵਿੱਚ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਵੱਧ ਚੜ੍ਹ ਕੇ ਆਪਦੇ ਪਸ਼ੂ, ਖਾਸ ਕਰਕੇ ਇਹ ਸਾਰੇ ਜਿੰਨੇ ਵੀ ਵੀਰ ਹੈ, ਪੁਰਾਣੇ ਬਰੀਡਰ ਹੈ, ਅਸੀਂ ਸਾਰਿਆਂ ਨੇ, ਉਹਦੇ ਵਿੱਚ ਮੈਂ ਵੀ ਆਉਣਾ, ਅਸੀਂ ਸਾਰਿਆਂ ਨੇ ਬਥੇਰੇ ਮੇਲੇ ਲੜੇ ਹੈ। ਤੇ ਕੋਸ਼ਿਸ਼ ਕਰੋ ਕਿ ਆਪਦੇ ਬੱਚਿਆਂ ਨੂੰ ਅੱਗੇ, ਆਪਦੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਪਾਓ, ਤਾਂ ਕਿ ਤੁਹਾਡੇ ਬੱਚੇ ਇਸ ਲਾਈਨ ਦੇ ਵਿੱਚ ਪੈ ਕੇ ਨਸ਼ਿਆਂ ਤੋਂ ਬਚ ਸਕਣ। ਤੇ ਮੇਲਿਆਂ ਦਾ ਜਦੋਂ ਇੱਕ ਵਾਰ ਉਤਸ਼ਾਹ ਆਪਣੇ ਬੰਦੇ ਨੂੰ ਸਵਾਦ ਪੈ ਜਾਂਦਾ ਨਾ, ਤੇ ਉਹਦਾ ਬੱਚੇ ਦਾ ਇੰਨਾ ਉਤਸ਼ਾਹ ਵੱਧ ਜਾਂਦਾ ਹੈ ਕਿ ਆਪਦਾ ਕਿੱਡਾ ਵੀ ਮਾੜਾ ਪਸ਼ੂ ਕਿਸੇ ਦਾ ਨਹੀਂ ਹੁੰਦਾ, ਜਿਹਦੇ ਘਰੇ ਜੇ ਇਹੋ ਜਿਹਾ ਪਸ਼ੂ ਉਹ ਚੰਗਾ ਹੀ ਲੱਗਦਾ ਉਹਨੂੰ, ਤੇ ਉਹ ਪਸ਼ੂ ਹਰੇਕ ਬੰਦੇ ਨੂੰ ਮਤਲਬ ਚੰਗਾ ਲੱਗਣ ਲੱਗ ਜਾਂਦਾ ਤੇ ਉਹਨੂੰ ਸੰਭਾਲ ਵਧਾ ਦਿੰਦਾ ਉਹਦੀ। ਜਦੋਂ ਸੰਭਾਲ ਵਧਾ ਦਿੰਦਾ ਬੰਦਾ ਪਸ਼ੂ ਦੀ, ਇੰਨੇ ਨਾਲ ਹੀ ਮਤਲਬ ਉਹ ਬੰਦਾ ਨਸ਼ੇ ਪੱਤਿਆਂ ਤੋਂ ਦੂਰ ਰਹਿੰਦਾ। ਕਿਉਂ? ਨਸ਼ਾ ਪੱਤਾ ਕੌਣ ਕਰੂਗਾ? ਜਿਹਨੇ ਕੰਮ ਨਹੀਂ ਕਰਦਾ। ਕੰਮ ਕੌਣ ਨਹੀਂ ਕਰਦਾ? ਜਿਹੜਾ ਮਤਲਬ ਘਰੇ ਨਹੀਂ ਖੜਦਾ। ਜਿਹੜਾ ਘਰੇ ਖੜ ਕੇ ਪਸ਼ੂਆਂ ਦੇ ਵਿੱਚ, ਬੱਚਾ ਵੀ ਇੱਕ ਤੁਹਾਡਾ 10 ਸਾਲ ਦਾ, ਉਹ ਬੱਚਾ ਵੀ ਤੁਹਾਡਾ ਮਤਲਬ ਉਹਦੇ ਵਿੱਚ ਆਪਣੇ ਪਸ਼ੂਆਂ ਦੇ ਵਿੱਚ ਜਦੋਂ ਟਾਈਮ ਆਪਣਾ ਇਨਵੈਸਟਮੈਂਟ ਕਰੂਗਾ ਤੇ ਉਦੋਂ ਮਤਲਬ ਤੁਹਾਡੇ ਬੱਚੇ ਨੂੰ ਆਟੋਮੈਟਿਕਲੀ ਸ਼ੌਂਕ ਪੈ ਜਾਊਗਾ। ਹੁਣ ਇਹਦੇ ਵਿੱਚ ਐਗਜ਼ਾਮਪਲ ਦੇ ਤੌਰ ਤੇ ਮੇਰਾ ਬੇਟਾ ਹੈ, ਹੁਣ ਤਾਂ ਖੈਰ 24 ਸਾਲ ਦਾ ਹੋ ਗਿਆ, ਮੈਂ 3 ਸਾਲ ਤੋਂ ਮੇਲਿਆਂ 'ਚ ਨਾਲ ਲਿਜਾਣ ਲੱਗ ਗਿਆ ਸੀ। ਮਤਲਬ ਮੁਕਤਸਰ ਵਾਲਾ ਮੇਲਾ ਸਾਰਿਆਂ ਨੂੰ ਪਤਾ, ਆਪਣੇ ਇਤਿਹਾਸਕ ਮੇਲਾ ਹੈ ਵੀ ਉਹ ਲੱਗਦਾ ਹੈ। ਉਦੋਂ ਤੋਂ ਮਤਲਬ ਮੇਰਾ ਬੱਚਾ ਮੇਰੇ ਨਾਲ ਜਾਣ ਲੱਗਿਆ ਤੇ ਅੱਜ ਮੈਨੂੰ ਪਤਾ ਹੈ, ਕਹਿੰਦਾ ਕਹਾਉਂਦਾ ਝੋਟਾ ਮੱਝ ਕੋਈ ਜੇ ਕਹੇ ਨਾ ਵੀ ਨਾਲ ਦੇਣੀ ਹੈ, ਤੇ ਮੈਨੂੰ ਪਤਾ ਵੀ ਇੱਕ ਬੰਦੇ ਦੀ ਸਪੋਰਟ ਲੈਣ ਦੀ ਲੋੜ ਹੈ, ਕੱਲਾ ਪੈਪ ਨਾਲ ਬੰਨ੍ਹ ਕੇ ਦੇ ਦੂਗਾ। ਬੇਟਾ ਇੱਥੇ ਖੜਾ ਹੀ ਹੋਊਗਾ। ਅਰਮਾਨ ਕਿੱਥੇ ਹੈ?
ਉਹ ਪਿੱਛੇ ਛੁਪ ਗਿਆ, ਸੰਗ ਗਿਆ ਥੋੜ੍ਹਾ। ਤੇ ਮਤਲਬ ਇਸ ਤਰੀਕੇ ਨਾਲ ਜੇ ਆਪਾਂ ਬੱਚੇ ਨੂੰ ਸਿਖਾਵਾਂਗੇ ਨਾ, ਤੇ ਹਰੇਕ ਬੱਚਾ ਸਿੱਖ ਸਕਦਾ। ਇਹ ਉਹ ਨਹੀਂ ਕਿ ਮੇਰਾ ਬੇਟਾ ਵੀ ਉਹੀ ਸਿੱਖ ਸਕਦਾ, ਹਰੇਕ ਦਾ ਬੱਚਾ ਸਿੱਖ ਸਕਦਾ, ਪਰ ਥੋੜ੍ਹਾ ਜਿਹਾ ਆਪਾਂ ਆਪਦੇ ਬੱਚਿਆਂ ਨੂੰ ਗਾਈਡਲਾਈਨ ਸਹੀ ਦੇਈਏ। ਜੇ ਆਪਾਂ ਗਾਈਡਲਾਈਨ ਸਹੀ ਦੇਵਾਂਗੇ ਤੇ ਇੰਨੇ ਨਾਲ ਹੀ ਮਤਲਬ ਬੱਚੇ ਆਪਣੇ ਇਸ ਲਾਈਨ ਨੂੰ ਫੜ ਜਾਣਗੇ। ਜਿਹੜੇ ਬੰਦਿਆਂ ਦੇ ਮਤਲਬ ਜਿੰਨੇ ਵੀ ਬੰਦੇ ਮਤਲਬ ਆਪਣੇ ਆਹ ਸਾਰੇ ਬਰੀਡਰ ਭਰਾ, ਇਹਨਾਂ ਦੇ ਜਿਹੜੇ ਬੱਚੇ ਆ, ਕੁਦਰਤੀ ਵੇਖ ਲਓ ਤੁਸੀਂ, ਕਿਸੇ 100 ਚੋਂ ਇੱਕ ਦਾ ਤਾਂ ਮੈਂ ਕਹਿ ਨਹੀਂ ਸਕਦਾ, 1% ਆਪਾਂ ਰੱਬ ਤੇ ਵੀ ਭਰੋਸਾ ਛੱਡਦੇ ਆਂ ਵੀ ਪ੍ਰਮਾਤਮਾ ਕਿਸੇ ਦਾ ਨਾ ਕਰੀਂ। 99% ਜਿੰਨੇ ਬੰਦਿਆਂ ਦੇ ਘਰੇ ਚੰਗੇ ਪਸ਼ੂ ਐ, 99% ਦਾ ਬੰਦੇ ਦਾ ਬੱਚੇ ਦਾ ਕੋਈ ਬੱਚਾ ਨਸ਼ਾ ਨਾ ਕਰਦਾ ਹੋਊਗਾ। ਇਹ ਮੇਰਾ ਆਪਦਾ ਨਿੱਜੀ ਤਜਰਬਾ, ਕੋਈ ਵੀ ਬੱਚਾ ਨਸ਼ਾ ਨਾ ਕਰਦਾ ਹੋਊਗਾ। ਅਸੀਂ ਪੰਜ ਭਰਾ ਆਂ, ਚਾਚੇ ਦਾ ਮੁੰਡਾ ਮੇਰਾ ਸਰਪੰਚ ਹੈ, ਉਹਦਾ ਬੱਚਾ ਹੀਗਾ, ਸਾਡੇ ਸਾਰਿਆਂ ਕੋਲੇ ਚੰਗੇ ਪਸ਼ੂ ਹੈ, ਪਰ ਮੇਲੇ ਮੈਂ ਹੀ ਲੜਦਾ ਤੇ ਬਾਕੀ ਇੰਨਾ ਵਧੀਆ ਮਤਲਬ ਪਰਿਵਾਰ ਸਾਡੇ, ਬੱਚਾ ਕੋਈ ਵੀ ਨਸ਼ਾ ਯਾਰ, ਇੱਕ ਬੱਚਾ ਤਾਂ ਲੱਗਦਾ ਕੋਈ ਇੱਕ ਵੀ ਮਤਲਬ ਸਵਾਦੀ ਚੁੰਡੀ ਨਹੀਂ ਖਾਂਦਾ ਸਾਡਾ ਕੋਈ ਬੱਚਾ। ਉਹਦਾ ਕਾਰਨ ਕੀ ਹੈ ਕਿ ਅਸੀਂ ਬਚਪਨ ਤੋਂ ਹੀ ਬੱਚਿਆਂ ਨੂੰ ਆਪਦਿਆਂ ਨੂੰ ਪਸ਼ੂਆਂ ਤੇ ਲਾਤਾ। ਇੰਨਾ ਕੁ ਮੇਰਾ ਕਹਿਣਾ ਸੀ। ਪ੍ਰਧਾਨ ਸਾਹਿਬ, ਤੁਸੀਂ ਕੁਝ ਬੋਲਣਾ ਚਾਹੁੰਦੇ ਤਾਂ ਮਾੜਾ ਜਿਹਾ ਦੋ ਸ਼ਬਦ।
ਸੰਗਤ ਸਾਰੀ ਬੈਠੀ ਹੈ।
ਮਾੜੀ ਡਿਟੇਲ ਦੇ ਦਿਓ ਮੇਲੇ ਦੀ।
ਮੇਲੇ ਦੀ ਡਿਟੇਲ ਜੀ ਇਹ ਹੈ, ਮਿਤੀ 2, 3, 4 ਦਸੰਬਰ ਦਾ ਆਪਣਾ ਮੇਲਾ।
ਹਾਂਜੀ।
ਤੇ 28 ਤੇ 29 ਨੂੰ ਦੁੱਧ ਚੁਆਈ ਵਾਲੀਆਂ ਮੱਝਾਂ ਆਉਣਗੀਆਂ।
ਜੀ।
28 ਤਰੀਕ ਨਵੰਬਰ ਤੇ 29 ਨਵੰਬਰ।
ਜੀ।
ਹਾਂਜੀ, 2 ਤਰੀਕ ਤੋਂ ਉਹਨਾਂ ਦੀ ਕੱਚੀਆਂ ਚੁਆਈਆਂ ਸ਼ੁਰੂ ਹੈ।
ਜੀ।
3 ਤੋਂ ਪੱਕੀਆਂ ਚੁਆਈਆਂ ਸ਼ੁਰੂ ਹੈ।
ਜੀ।
4 ਦੀ ਸਵੇਰ ਲਾਸਟ ਪੱਕੀ ਚੁਆਈ ਹੈ।
ਜੀ।
ਤੇ ਬਾਕੀ ਸਾਰਾ ਡਿਟੇਲ ਅਸੀਂ ਇੱਕ ਮੀਟਿੰਗ ਰੱਖਾਂਗੇ ਇਸ ਤੋਂ ਬਾਅਦ ਵੱਡੀ।
ਹਾਂਜੀ।
ਉਹਦੇ 'ਚ ਕੈਲੰਡਰ ਜਾਰੀ ਕਰਾਂਗੇ, ਸਾਰਾ ਸੋਧ ਕਰਕੇ ਇੱਥੇ ਰਾਏ ਲੈਂਦੇ ਫਿਰਦੇ ਆ ਭਰਾਵਾਂ ਦੀ।
ਅੱਛਾ ਜੀ।
ਹਾਂ, ਅਖੀਰ ਤੇ ਜਾ ਕੇ ਉਹਦੇ ਅਸੀਂ ਸਾਰਾ ਕੁਝ ਐਲਾਨ ਕਰ ਦਿਆਂਗੇ ਲਾਈਵ ਆ ਕੇ।
ਵੀ ਆਹ ਜਿਹੜਾ ਆਪਣਾ ਕੈਲੰਡਰ ਆ, ਹਜੇ ਮਤਲਬ ਰਫਲੀ ਆ।
ਕੈਲੰਡਰ ਹੈਗਾ, ਕੈਟਾਗਰੀਆਂ ਅਸੀਂ ਚੁਣਤੀਆਂ, ਇਹਦੇ ਚੋਂ ਕੋਈ ਵੱਧ ਘਟ ਸਕਦੀ ਹੈ।
ਵੱਧ ਘਟ ਸਕਦੀ ਹੈ।
ਕਾਰਨ ਕੀ, ਮਤਲਬ ਰਾਏ ਲੈਣ ਆਏ ਆ।
ਰਾਏ ਲੈਣ ਆਏ ਆ।
ਪੰਜਾਬ ਦੇ ਟੌਪ ਦੇ ਸਾਰੇ ਬਰੀਡਰ ਸੱਦੇ ਆ।
ਹਾਂਜੀ।
ਉਹਨਾਂ ਦੀ ਸਲਾਹ ਲੈਣ ਆਏ ਆ। ਜੀ। ਸਲਾਹ ਲੈ ਕੇ ਅਸੀਂ ਉਹਦੇ ਚ ਕੋਈ ਵੀ ਸਾਨੂੰ ਕਿੰਤੂ ਪਰੰਤੂ, ਵੈਸੇ ਤਾਂ ਅਸੀਂ ਬਹੁਤ ਇਹ ਛਾਂਟ ਕੇ ਲਾਇਆ, ਜੀ। ਬੜੀ ਬਰੀਕ ਝਾਰਨੀ ਲੱਗੀ ਆ।
ਜੀ।
ਫੇਰ ਵੀ ਚਾਰ ਭਾਈ ਜੇ ਕੋਈ ਕਹਿਣਗੇ ਨਾ ਸਾਨੂੰ ਕੋਈ ਲੱਗੀ ਕਿੰਤੂ ਪਰੰਤੂ ਵਾਲੀ ਗੱਲ, ਵੀ ਇਸ ਚੀਜ਼ ਦਾ ਸਮਾਜ ਨੂੰ ਜਾਂ ਸਾਡੇ ਪਸ਼ੂਆਂ ਨੂੰ ਨੁਕਸਾਨ ਹੋ ਸਕਦਾ, ਇਹਦਾ ਫਾਇਦਾ ਹੋ ਸਕਦਾ।
ਜੀ ਸਰ। ਜੀ।
ਮੇਲਾ ਅਸੀਂ ਲੋਕਾਂ ਦੇ ਫਾਇਦੇ ਲਈ ਲਾ ਰਹੇ ਹਾਂ।
ਜੀ।
ਠੀਕ ਆ, ਲੋਕਾਂ ਦਾ ਮੇਲਾ ਹੈ।
ਲੋਕਾਂ ਦਾ ਮੇਲਾ ਹੈ।
ਲੋਕਾਂ ਦੇ ਫਾਇਦੇ ਲਈ ਲਾ ਰਹੇ ਹਾਂ। ਉਹੀ ਕਾਰਨ ਆ ਵੀ ਅਸੀਂ ਉਸ ਚੀਜ਼ ਦੀ ਨਾ ਸਾਰੇ ਪੰਜਾਬ 'ਚ ਰਾਏ ਲੈਂਦੇ ਫਿਰਦੇ ਹਾਂ। ਇਹ ਤੁਹਾਡਾ ਆਪਣਾ ਆਪ ਦਾ ਮੇਲਾ, ਸਾਰੇ ਪੰਜਾਬ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਆਇਓ। ਸਾਨੂੰ ਇੱਕ ਮੇਲੇ ਦਾ ਇੱਕ ਮੌਕਾ ਦੇ ਦਿਓ, ਮੇਲਾ ਚੰਗਾ ਲੱਗਿਆ ਅਗਲੀ ਵਾਰ ਅਸੀਂ ਲਾਵਾਂਗੇ, ਨਹੀਂ ਅਸੀਂ ਮੇਲਾ ਨਹੀਂ ਲਾਉਂਦੇ।
ਇੱਕ ਕੁਐਸਚਨ ਤੁਹਾਡੇ ਵਾਸਤੇ ਵੀ ਮਤਲਬ ਆਪਣਾ ਮੇਲਾ ਇਕੱਲੇ ਪੰਜਾਬ ਦਾ ਕਿ ਅਦਰ ਸਟੇਟ?
ਕੱਲੇ ਪੰਜਾਬ ਦਾ ਜੀ, ਅਦਰ ਸਟੇਟ ਦਾ ਕੋਈ ਜਾਨਵਰ ਆ ਸਕਦਾ, ਡਿਸਪਲੇ ਕਰ ਸਕਦਾ, ਪਰ ਕੰਪੀਟੀਸ਼ਨ ਕੋਈ ਨਹੀਂ ਲੜੂਗਾ।
ਅੱਛਾ, ਓਨਲੀ ਪ੍ਰਦਰਸ਼ਨੀ ਤੇ ਸਕਦਾ, ਆਪਦਾ ਵੀ ਆਹ ਮੇਰੇ ਕੋਲ ਜਾਨਵਰ ਹੈ।
ਪ੍ਰਦਰਸ਼ਨੀ ਲਈ ਆ ਹਾਂਜੀ, ਹਾਂਜੀ।
ਵਿਖਾ ਸਕਦਾ, ਕੰਪੀਟੀਸ਼ਨ ਨਹੀਂ ਲੜਾ ਸਕਦਾ।
ਵਿਖਾ ਸਕਦਾ ਜੀ।
Thank you ਪ੍ਰਧਾਨ ਸਾਹਿਬ।
ਧੰਨਵਾਦ।
ਦੋਸਤੋ, ਸਾਰਿਆਂ ਦਾ ਧੰਨਵਾਦ ਤੁਹਾਡਾ, ਜਿੰਨੇ ਵੀ ਮੇਰੇ ਵੀਰ ਆਪਣੀ ਪ੍ਰਦਰਸ਼ਨ ਇਹਦੇ ਵਿੱਚ, ਕਾਨਫਰੰਸ ਦੇ ਵਿੱਚ ਆਏ ਆ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।